ਹੁਣ ਮੂੰਹ ਕਿਉਂ ਪਰਾਂ ਨੂੰ ਕੀਤਾ ਵਾ? ਇਧਰ ਨੂੰ ਗੱਲ ਕਰ ਮੇਰੇ ਨਾਲ।
ਕੀ ਆ, ਮੈਂ ਤੇਰੇ ਨਾਲ ਗੱਲ ਕੀਤੀ ਕੋਈ ਸੰਦੀਪ? ਮੈਂ ਤੈਨੂੰ ਤਾਂ ਹੀ ਬੁਲਾਉਂਦੀ ਨਹੀਂ ਆ, ਸਿੱਧੀ ਗੱਲ ਵਾ, ਠੀਕ ਵਾ ਨਾ? ਹੁਣ ਮੈਂ ਗੱਲ ਵੀ ਨਾ ਕਿਸੇ ਨਾਲ ਕਰਾਂ।
ਤੇ ਆ ਲਾ ਆ ਲਾ ਲਾ ਕੇ ਕੀ ਗੱਲਾਂ ਕਰਨ ਡਈ?
ਬਣੇ ਸੀ ਤੁਹਾਡੇ, ਤੂੰ ਵੀ ਉਦਾਂ ਦੀ ਤੇ ਤੇਰੇ ਗ- ਗੜੀ ਉਹ ਵੀ ਉਹੋ ਜਿਹੇ।
ਤੇ ਮੂੰਹ ਤੇ ਮੂੰਹ ਹੀ ਬਣਨੇ ਸੀ। ਜੇ ਇੱਥੇ ਤੂੰ ਚਾਅ ਨਾ ਜਾਂਦੀ ਤੇ ਮੈਂ ਵੀ ਖੁਸ਼ ਹੁੰਦੀ।
ਉਹ ਜਾ, ਭਰਾ ਦਾ ਵਿਆਹ ਕੀਤਾ ਹੋਵੇ ਨਾ।
One.
ਮੈਂ ਤਾਂ ਸ਼ੁਰੂ ਜੇ ਭਰਾ ਦਾ ਵਿਆਹ ਕੀਤਾ ਹੋਵੇ ਨਾ ਤੇ ਮਾਵਾਂ ਨੂੰ ਫਿਕਰ ਹੁੰਦੀ ਆ।
ਨਹੀਂ, ਲਵਲੀ ਨੂੰ ਸ਼ਰਮ ਨਹੀਂ ਆਈ ਮਾਸਾ ਸੌ ਰੁਪਏ ਦੇਣ ਲੱਗਿਆ?
ਇਹਨਾਂ ਨੂੰ ਇਹ ਹੋਣਾ ਵਾ ਕਿਹੜਾ ਪਤਾ ਲੱਗਣ ਡਿਆ, ਕਾਰਡ ਦੇ ਵਿੱਚ ਰੱਖ ਦਿੰਨੇ ਆ, ਉੱਥੇ ਕਿੰਨੇ ਕਾਰਡ ਪਏ ਆ।
ਮੈਂ ਧਿਆਨ ਰੱਖਾਂਗੀ ਮੈਂ।
ਚਲਾਕ ਬੜੀ ਬਣਦੀ ਸੀ ਆਪਣੇ ਆਪ 'ਚ।
ਹੁਣ ਤੈਨੂੰ ਕਹਿੰਦੀ ਕੀ ਆ?
ਅਸੀਂ ਭਾਜੀ ਨਹੀਂ ਲਿਆਂਦੀ, ਮਿੱਠਾ ਨਹੀਂ ਖਰਾ ਤਾਂ ਮੈਂ ਇੱਕ ਦਿਨ ਕਰ ਲਿਆ ਸੀ ਨਾ ਤੇ ਰੌਲਾ ਪਾਉਂਦੀ ਸੀ।
ਕੋਈ ਗੱਲ ਨਹੀਂ, ਆਹ ਗੱਲ ਵਾ ਨਾ ਤੇ ਲਵਲੀ ਨੂੰ ਮੈਂ ਸਮਝਾ ਦਿੰਦਾ ਇੱਕ ਵਾਰੀ। ਇਹਨੂੰ ਹਟਾਉਣਾ ਕਿ ਨਹੀਂ ਹਟਾਉਣਾ?
ਇਹਨੂੰ ਚੰਗੀ ਤਰ੍ਹਾਂ ਇਹਨੂੰ ਸੁਧਾਰ ਲਓ। ਜੇ ਮੈਂ ਵੱਧ ਘੱਟ ਕੁਝ ਕਹਿਤਾ ਨਾ ਫੇਰ ਨਾ ਮੈਨੂੰ ਕਿਹੋ।
ਮੈਂ ਲਵਲੀ ਨਾਲ ਗੱਲ ਕਰਦਾ ਵਾਂ, ਇੱਕ ਵਾਰੀ ਸਮਝਾ ਦਿੰਦੇ ਇਹਨੂੰ, ਜੇ ਨਾ ਨਾ ਮੰਨੂਗੀ।
ਮਾਈਕ ਲਾਇਆ।
One.
ਕਿੱਡੀ ਕੀ ਗੱਲ ਕਹਤੀ ਉਹਨੇ ਤੈਨੂੰ?
ਸੜੇ ਜੇ ਮੂੰਹ ਨਾਲ ਵਿਆਹ ਤੇ ਗਈ ਸੀ, ਕਿੱਡੇ ਚਾਅ ਨਾਲ ਇਹਨੂੰ ਮੈਂ ਕਿਹਾ ਸੀ ਕਿ ਰੁਪਿੰਦਰ ਤਿਆਰ ਹੋ ਜਾ, ਅਸੀਂ ਵੇਖ ਲਾਂਗੇ ਕੋਈ ਗੱਲ ਨਹੀਂ।
ਤੂੰ ਦ- ਤੂੰ ਕਹਿਣ ਤੇ ਨਹੀਂ ਸੀ, ਇਹ ਤਾਂ
ਮੈਂ ਉੱਥੇ ਪੂਰਾ ਧਿਆਨ ਰੱਖਿਆ ਸੀ ਕਿ ਕਾਰਡ ਭਲਾ ਕਿੱਥੇ ਰੱਖਦੀ ਐ ਇਹ, ਵਿੱਚ ਜੇ ਰੱਖਣ ਦੀ ਸੀ ਕਿ ਕਿਤੇ ਪਤਾ ਨਾ ਲੱਗੇ ਕਿਸੇ ਨੂੰ।
ਇਹਨੂੰ ਕਿਤੇ ਮਾਸਾ ਸ਼ਰਮ ਹੈ ਨਹੀਂ ਤੇ ਇਹਨੂੰ ਕੋਈ ਗੱਲ ਨਹੀਂ ਤੇ ਲਵਲੀ ਨੂੰ ਨਹੀਂ ਵੇਖਣ ਲੱਗਿਆ। ਇੱਕ ਲਵਲੀ ਨੂੰ ਇੱਕ ਮਿੰਟ ਰੁਕ ਜਾ ਇਹਨੂੰ।
ਲਵਲੀ ਨੂੰ ਨਾ ਸ਼ਰਮ ਆਈ।
One.
ਹੋਈ ਤੇ ਕੋਈ ਗੱਲ ਨਹੀਂ।
ਗੱਲ ਹੁੰਦੀ ਮੰਮੀ ਆਪਾਂ ਨਾ ਭਰਾ ਦਾ ਵਿਆਹ ਕਰਨਾ ਵਾ, ਵਧੀਆ ਵਧੀਆ ਕਰਨਾ ਵਾ ਤੇ ਵਧੀਆ ਵਧੀਆ ਭਾਜੀ ਪਾਉਣੀ ਆ।
ਉਹ ਜਾਨਵਰ ਕੇ ਸਤਾਉਂਦੀ ਹੈ ਤੈਨੂੰ, ਠੀਕ ਹੈ ਨਾ? ਇਹ ਸਮਝਾ ਕੇ ਤੇ ਵੇਖੂਗਾ।
ਲਵਲੀ ਨੂੰ ਤਾਂ ਉਂਗਲਾਂ ਤੇ ਨਚਾਉਂਦੀ ਆ।
ਉਹ ਚੱਲ ਤੂੰ ਵੀ ਨਾ ਗਰਮ ਹੋ ਬਹੁਤਾ ਹੁਣ। ਵੀ ਉਹ ਅਗਲੇ ਕਹਿਣ ਦੇ ਵੀ ਭਾਜੀ ਭਾਜੀ ਦੇ ਤੇ ਬਹਾਨੇ ਲਾਉਂਦੀ ਆ ਇਹ ਜਾਣ ਬੁੱਝ ਕੇ ਨਾ ਦਰ-
One. ਭਾਜੀ ਭਾਜੀ two one.
ਭਾਜੀ ਦੇ ਨਾ ਇਹ ਬਹਾਨੇ ਲਾਉਂਦੀ ਆ।
ਆ ਤੇ ਚੁੱਕੀ ਸੀ ਵੀ ਭਰਾ ਦਾ ਵਿਆਹ ਵਾ ਤੇ ਕੀ ਗੱਲ ਮੂੰਹ ਮਿਠਾ ਨਹੀਂ ਕਰਾ ਸਕੀ ਕਿਸੇ ਦਾ?
ਆਂਢ ਗੁਆਂਢ ਕਰੂਗਾ ਨਾ ਤੇ ਜਿਹਦੇ ਭਰਾ ਦਾ ਵਿਆਹ ਵਾ ਉਹਦੇ ਵੱਲ ਘੱਲ ਦਿਆ ਕਰੀ, ਠੀਕ ਆ ਨਾ? ਸਾਨੂੰ ਕੀ ਲੋੜ ਆ ਅੱਡ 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 ਅੱਡ।
ਇਹ ਨਾ ਮਿਹਣਾ ਲੱਥ ਗਿਆ ਨਾ, ਇਹ ਤਾਂ ਨਾ ਕੱਲ ਨੂੰ ਕਹਿਣ ਵਾਲਾ ਕੋਈ ਬਣੂਗਾ ਵੀ ਲੈ ਵੀ ਵਿਆਹ ਤੇ ਆਏ ਨਹੀਂ ਸੀ।
ਆਹ
ਠੀਕ ਵਾ ਨਾ?
ਵਿਆਹ ਤੇ ਆਏ, ਵਿਆਹ ਤੇ ਆਏ ਨਹੀਂ।
ਥੋੜਾ ਸੰਭਲ ਕੇ ਤੁਰੀਏ। ਹੁਣ ਜੋ ਸਭ ਚੁੱਕੇ ਸੀ ਪੈਸੇ ਸਭ ਉਥੇ ਲਾਏ ਆ ਤੇ ਹੁਣ ਫੇਰ ਇੱਕ ਦੂਜੇ ਦੇ ਮੂੰਹ ਵੱਲ ਵੇਖਣ ਦੇ ਆ ਵੀ ਕੀ ਕਰਨਾ ਅੱਗੇ।
ਉਹਦੇ ਮਗਰ ਲੱਗਾ ਵਾ। ਡੇ- ਡੇਢ ਦੋ ਲੱਖ ਦੇ ਥੱਲੇ ਆ ਗਿਆ ਵਾ।
ਕੀ ਕਰੀਏ ਦੱਸ?
ਕੱਟਤਾ ਮੈਂ ਸਾਂ ਸੀ।
ਨਹੀਂ ਨਹੀਂ।
ਮੈਨੂੰ ਇਹ ਤੇ ਤਬਾਰ ਹੀ ਨਹੀਂ, ਇਹ ਤੇ ਤਬਾਰ ਹੀ ਨਹੀਂ, ਮੈਨੂੰ ਰੁਪਈਏ ਦਾ ਤਬਾਰ।
ਆਉਂਗੀ ਮੈਂ ਜ਼ਰੂਰ।
ਸ਼ਰਮ ਆਊ ਮਾਸਾ।
ਮੈਨੂੰ ਤਾਂ ਕਹਿੰਦੀ ਸੀ ਵੀ ਪਾਰਟੀ ਰੱਖਣੀ ਆ ਤੇ ਚਾਚੀ ਤੁਹਾਨੂੰ ਵੀ ਕਵਾਂਗੇ। ਨਹੀਂ ਮੈਂ ਤਾਂ ਡੀਕਣ ਡਈ ਹਾਂ, ਮੈਨੂੰ ਆਂਦੀ ਸੂਟ ਵਧੀਆ ਜਿਹਾ ਸਵਾ ਲਿਓ।
ਸਵਾਹ ਕਰਨੀ ਪਾਲਟੀ। ਬਾਲਟੀ ਡੀਕਣ ਦੇ ਆ ਚੁੱਪ।
ਪਾਲਟੀ। One.
ਉਹ ਚਾਚੀ ਪਾਰਟੀ ਨਹੀਂ ਕਹਿਣ ਡਿਆ ਯਾਰ ਹੁਣ। ਉਹ ਚਾਚੀ ਪਾਰਟੀ ਲੱਭਣ ਦੇ ਆ ਤੁਸੀਂ? ਉਹ ਜਾਓ ਬੈਠੇ ਰਹੋ ਆਰਾਮ ਨਾਲ, ਗੱਲਬਾਤ ਤੇ ਆਪਣੇ ਘਰ ਹੀ ਤੇ ਵਿਆਹ ਤੇ ਉੱਥੇ ਪੇਕੇ ਹੀ, ਉੱਥੇ ਤੇ ਆ ਜਾਂਦੇ।
ਆਹੋ, ਨਹੀਂ ਬੜਾ ਕੁਝ ਵੇਖਣਾ ਪੈਂਦਾ ਘਰ ਦੇ ਵਿੱਚ।
ਆ ਅਸੀਂ ਚਲੋ ਫੇਰ ਦੋਵੇਂ ਜੀ ਚਲ ਗਏ, ਘੜੀ ਦੀ ਘੜੀ ਗਏ ਤੇ ਕੱਖ ਵੀ ਨਹੀਂ ਉੱਥੇ, ਬਸ ਇਦਾਂ ਹੀ ਤੁਰੀਆਂ ਫਿਰਨ।
ਅੱਛਾ।
Two one.
ਕੁਛ ਵੀ ਨਹੀਂ ਚਾਚੀ ਉੱਥੇ, ਹਾਏ ਹਾਸਾ।
Two one
ਚਾਚੀ ਆਪ ਹੀ ਮਾਵਾਂ ਧੀਆਂ ਪ੍ਰਧਾਨ ਹੀ ਗੜੀ ਬਸ ਉੱਥੇ ਦੌੜੀਆਂ ਫਿਰਨ ਤੇ ਹਾਏ ਰੱਬਾ ਕੀ।
ਅੱਛਾ।
ਚਾਚੀ ਉੱਥੇ ਦੋਵੇਂ ਜਣੀਆਂ ਮਾਵਾਂ ਧੀਆਂ ਪ੍ਰਧਾਨ ਹੀ ਤੇ ਕੋਈ ਉੱਥੇ ਰਿਸ਼ਤੇਦਾਰ ਨਹੀਂ, ਕੋਹ ਕੋਹ ਨਹੀਂ।
ਅੱਛਾ।
ਅਸੀਂ ਆਪਣੇ ਭਰਾ ਦਾ ਵਿਆਹ ਨਾ ਹੀ ਵਧੀਆ ਵਧੀਆ ਕਰਨਾ ਵਾ। ਲੜਾਈ ਤੇ ਆਪ ਪਾਉਂਦੀ ਆ, ਮੈਂ ਤੇ ਕੁਛ।
ਹੈਂ, ਭਰਾ ਦਾ ਵਿਆਹ ਕੀਤਾ ਹੋਵੇ ਤਾਂ ਸੁੱਖ ਨਾਲ ਭਾਜੀ ਪਾਉਂਦੇ ਆ।
ਭਰਾ ਦਾ ਵਿਆਹ ਕੀਤਾ ਤੇ ਇੱਕੋ ਦਿਨ ਹੀ ਹੋਇਆ ਹਜੇ ਆਈ ਨੂੰ।
ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਹੁੰਦੀ, ਏਦਾਂ ਕਰਦੇ ਤੇ ਉਦਾਂ ਕਰਦੇ। ਨਾਲੇ ਮੈਂ ਕਹਿਣਾ ਨਹੀਂ ਭਾਜੀ ਵੱਲੋਂ ਇਹ ਕਿੱਦਾਂ ਕਹੀ ਜਾਂਦੀ ਸੀ ਵੀ ਮੈਂ ਇਹਦੇ ਵਿਆਹ ਤੇ ਇਦਾਂ ਕਰਕੇ ਆਉਣਾ ਵਾ, ਮੈਂ ਉਹ ਲੈ ਕੇ ਆਉਣਾ, ਤੇ ਜਦੋਂ ਮਿਲਿਆ ਕੁਛ ਨਹੀਂ ਤੇ ਮੈਂ ਤਾਂ ਫਿਰ ਗੱਲਾਂ ਸੁਣਾਉਣੀਆਂ ਹੀ ਆ।
ਹੁਣ ਮੂੰਹ ਕਿਉਂ ਪਰਾਂ ਨੂੰ ਕੀਤਾ ਵਾ? ਇੱਧਰ ਨੂੰ ਗੱਲ ਕਰ ਮੇਰੇ ਨਾਲ।
ਕੀ ਆ, ਮੈਂ ਤੇਰੇ ਨਾਲ ਗੱਲ ਕੀਤੀ ਕੋਈ ਸੰਦੀਪ? ਮੈਂ ਤੈਨੂੰ ਤਾਂ ਹੀ ਬੁਲਾਉਂਦੀ ਨਹੀਂ ਆ, ਸਿੱਧੀ ਗੱਲ ਵਾ, ਠੀਕ ਵਾ ਨਾ? ਹੁਣ ਮੈਂ ਗੱਲ ਵੀ ਨਾ ਕਿਸੇ ਨਾਲ ਕਰਾਂ।
ਤੇ ਆ ਲਾ ਆ ਲਾ ਲਾ ਕੇ ਕੀ ਗੱਲਾਂ ਕਰਨ ਡਈ?
ਬਣੇ ਸੀ ਤੁਹਾਡੇ, ਤੂੰ ਵੀ ਉਦਾਂ ਦੀ ਤੇ ਤੇਰੇ ਗ- ਗੜੀ ਉਹ ਵੀ ਉਹੋ ਜਿਹੇ।
ਤੇ ਮੂੰਹ ਤੇ ਮੂੰਹ ਹੀ ਬਣਨੇ ਸੀ। ਜੇ ਇੱਥੇ ਤੂੰ ਚਾਅ ਨਾ ਜਾਂਦੀ ਤੇ ਮੈਂ ਵੀ ਖੁਸ਼ ਹੁੰਦੀ।
ਉਹ ਜਾ, ਭਰਾ ਦਾ ਵਿਆਹ ਕੀਤਾ ਹੋਵੇ ਨਾ।
one
ਮੈਂ ਤਾਂ ਸ਼ੁਰੂ ਜੇ ਭਰਾ ਦਾ ਵਿਆਹ ਕੀਤਾ ਹੋਵੇ ਨਾ ਤੇ ਮਾਵਾਂ ਨੂੰ ਫਿਕਰ ਹੁੰਦੀ ਆ।
ਨਹੀਂ, ਲਵਲੀ ਨੂੰ ਸ਼ਰਮ ਨਹੀਂ ਆਈ ਮਾਸਾ ਸੌ ਰੁਪਏ ਦੇਣ ਲੱਗਿਆ?
ਇਹਨਾਂ ਨੂੰ ਇਹ ਹੋਣਾ ਵਾ ਕਿਹੜਾ ਪਤਾ ਲੱਗਣ ਡਿਆ, ਕਾਰਡ ਦੇ ਵਿੱਚ ਰੱਖ ਦਿੰਨੇ ਆ, ਉੱਥੇ ਕਿੰਨੇ ਕਾਰਡ ਪਏ ਆ।
ਮੈਂ ਧਿਆਨ ਰੱਖਾਂਗੀ ਮੈਂ।
ਚਲਾਕ ਬੜੀ ਬਣਦੀ ਸੀ ਆਪਣੇ ਆਪ 'ਚ।
ਹੁਣ ਤੈਨੂੰ ਕਹਿੰਦੀ ਕੀ ਆ?
ਅਸੀਂ ਭਾਜੀ ਨਹੀਂ ਲਿਆਂਦੀ, ਮਿੱਠਾ ਨਹੀਂ ਖਰੋ ਤਾਂ ਮੈਂ ਇੱਕ ਦਿਨ ਕਰ ਲਿਆ ਸੀ ਨਾ ਤੇ ਰੌਲਾ ਪਾਉਂਦੀ ਸੀ।
ਕੋਈ ਗੱਲ ਨਹੀਂ, ਆਹ ਗੱਲ ਵਾ ਨਾ ਤੇ ਲਵਲੀ ਨੂੰ ਮੈਂ ਸਮਝਾ ਦਿੰਦਾ ਇੱਕ ਵਾਰੀ। ਇਹਨੂੰ ਹਟਾਉਣਾ ਕਿ ਨਹੀਂ ਹਟਾਉਣਾ?
ਇਹਨੂੰ ਚੰਗੀ ਤਰ੍ਹਾਂ ਇਹਨੂੰ ਸੁਧਾਰ ਲਓ, ਜੇ ਮੈਂ ਵੱਧ ਘੱਟ ਕੁਝ ਕਹਿਤਾ ਨਾ ਫੇਰ ਨਾ ਮੈਨੂੰ ਕਿਹੋ।
ਮੈਂ ਲਵਲੀ ਨਾਲ ਗੱਲ ਕਰਦਾ ਵਾਂ, ਇੱਕ ਵਾਰੀ ਸਮਝਾ ਦਿੰਦੇ ਇਹਨੂੰ, ਜੇ ਨਾ ਨਾ ਮੰਨੂਗੀ।
ਮਾਈਕ ਲਾਇਆ।
one
ਕਿੱਡੀ ਕੀ ਗੱਲ ਕਹਤੀ ਉਹਨੇ ਤੈਨੂੰ?
ਸੜੇ ਜੇ ਮੂੰਹ ਨਾਲ ਵਿਆਹ ਤੇ ਗਈ ਸੀ, ਕਿੱਡੇ ਚਾਅ ਨਾਲ ਇਹਨੂੰ ਮੈਂ ਕਿਹਾ ਸੀ ਕਿ ਰੁਪਿੰਦਰ ਤਿਆਰ ਹੋ ਜਾ, ਅਸੀਂ ਵੇਖ ਲਾਂਗੇ, ਕੋਈ ਗੱਲ ਨਹੀਂ।
ਤੂੰ ਦ- ਤੂੰ ਕਹਿਣ ਤੇ ਨਹੀਂ ਇਹ ਤਾਂ
ਮੈਂ ਉੱਥੇ ਪੂਰਾ ਧਿਆਨ ਰੱਖਿਆ ਸੀ ਕਿ ਕਾਰਡ ਭਲਾ ਕਿੱਥੇ ਰੱਖਦੀ ਐ ਇਹ, ਵਿੱਚ ਜੇ ਰੱਖਣ ਦੀ ਸੀ ਕਿ ਕਿਤੇ ਪਤਾ ਨਾ ਲੱਗੇ ਕਿਸੇ ਨੂੰ।
ਇਹਨੂੰ ਕਿਤੇ ਮਾਸਾ ਸ਼ਰਮ ਹੈ ਨਹੀਂ ਤੇ ਇਹਨੂੰ ਕੋਈ ਗੱਲ ਨਹੀਂ ਤੇ ਲਵਲੀ ਨੂੰ ਨਹੀਂ ਵੇਖਣ ਲੱਗਿਆ। ਇੱਕ ਖਲੋਇਆ ਲਵਲੀ ਨੂੰ, ਇੱਕ ਮਿੰਟ ਰੁਕ ਜਾ ਇਹਨੂੰ।
ਲਵਲੀ ਨੂੰ ਨਾ ਸ਼ਰਮ ਆਈ।
one
ਕੋਈ ਤੇ ਕੋਈ ਗੱਲ ਨਹੀਂ।
ਗੱਲ ਹੁੰਦੀ, ਮੰਮੀ ਆਪਾਂ ਨਾ ਭਰਾ ਦਾ ਵਿਆਹ ਕਰਨਾ ਵਾ, ਵਧੀਆ ਵਧੀਆ ਕਰਨਾ ਵਾ ਤੇ ਵਧੀਆ ਵਧੀਆ ਭਾਜੀ ਪਾਉਣੀ ਆ।
ਉਹ ਜਾਨਵਰ ਕੇ ਸਤਾਉਂਦੀ ਹੈ ਤੈਨੂੰ, ਠੀਕ ਹੈ ਨਾ? ਇਹ ਸਮਝਾ ਕੇ ਤੇ ਵੇਖੂਗਾ।
ਲਵਲੀ ਨੂੰ ਤਾਂ ਉਂਗਲਾਂ ਤੇ ਨਚਾਉਂਦੀ ਆ।
ਉਹ ਚੱਲ ਤੂੰ ਵੀ ਨਾ ਗਰਮ ਹੋ ਬਹੁਤਾ ਹੁਣ। ਵੀ ਉਹ ਅਗਲੇ ਕਹਿਣ ਦੇ ਵੀ ਭਾਜੀ ਭਾਜੀ ਦੇ ਤੇ ਬਹਾਨੇ ਲਾਉਂਦੀ ਆ ਇਹ ਜਾਣ ਬੁੱਝ ਕੇ ਨਾ ਲਰ-
one ਭਾਜੀ ਭਾਜੀ ਮੈਂ ਕਦੀ two one.
ਭਾਜੀ ਦੇ ਨਾ ਇਹ ਬਹਾਨੇ ਲਾਉਂਦੀ ਆ।
ਆਤ ਚੁੱਕੀ ਸੀ ਵੀ ਭਰਾ ਦਾ ਵਿਆਹ ਵਾ ਤੇ ਕੀ ਗੱਲ ਮੂੰਹ ਮਿਠਾ ਨਹੀਂ ਕਰਾ ਸਕੀ ਕਿਸੇ ਦਾ?
ਆਂਢ ਗੁਆਂਢ ਕਰੂਗਾ ਨਾ ਤੇ ਜਿਹਦੇ ਭਰਾ ਦਾ ਵਿਆਹ ਵਾ ਉਹਦੇ ਵੱਲ ਘੱਲ ਦਿਆ ਕਰੀ, ਠੀਕ ਆ ਨਾ? ਸਾਨੂੰ ਕੀ ਲੋੜ ਆ ਅੱਡ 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 ਅੱਡ।
ਇਹ ਨਾ ਮਿਹਣਾ ਲੱਥ ਗਿਆ ਨਾ, ਇਹ ਤਾਂ ਨਾ ਕੱਲ ਨੂੰ ਕਹਿਣ ਵਾਲਾ ਕੋਈ ਬਣੂਗਾ ਵੀ ਲੈ ਵੀ ਵਿਆਹ ਤੇ ਆਏ ਨਹੀਂ ਸੀ।
ਆਹ
ਠੀਕ ਵਾ ਨਾ?
ਵਿਆਹ ਤੇ ਆਏ, ਵਿਆਹ ਤੇ ਆਏ ਨਹੀਂ।
ਥੋੜਾ ਸੰਭਲ ਕੇ ਤੁਰੀਏ। ਹੁਣ ਜੋ ਸਭ ਚੁੱਕੇ ਸੀ ਪੈਸੇ ਸਭ ਉਥੇ ਲਾਏ ਆ ਤੇ ਹੁਣ ਫੇਰ ਉਹ ਇੱਕ ਦੂਜੇ ਦੇ ਮੂੰਹ ਵੱਲ ਵੇਖਣ ਦੇ ਆ ਵੀ ਕੀ ਕਰਨਾ ਅੱਗੇ।
ਉਹਦੇ ਮਗਰ ਲੱਗਾ ਵਾ। ਡੇ- ਡੇਢ ਦੋ ਲੱਖ ਦੇ ਥੱਲੇ ਆ ਗਿਆ ਵਾ।
ਕੀ ਕਰੀਏ ਦੱਸ?
ਕੱਟਤਾ ਮੈਂ ਸਾਂ ਸੀਨ।
ਨਹੀਂ ਨਹੀਂ।
ਮੈਨੂੰ ਇਹ ਤੇ ਤਬਾਰ ਹੀ ਨਹੀਂ, ਇਹ ਤੇ ਤਬਾਰ ਹੀ ਨਹੀਂ, ਮੈਨੂੰ ਰੁਪਈਏ ਦਾ ਤਬਾਰ।
ਆਉਂਗੀ ਮੈਂ ਜ਼ਰੂਰ।
ਸ਼ਰਮ ਆਊ ਮਾਸਾ।
ਮੈਨੂੰ ਤਾਂ ਕਹਿੰਦੀ ਸੀ ਵੀ ਪਾਰਟੀ ਰੱਖਣੀ ਆ ਤੇ ਚਾਚੀ ਤੁਹਾਨੂੰ ਵੀ ਕਵਾਂਗੇ। ਨਹੀਂ, ਮੈਂ ਤਾਂ ਡੀਕਣ ਡਈ ਹਾਂ, ਮੈਨੂੰ ਆਂਦੀ ਸੂਟ ਵਧੀਆ ਜਿਹਾ ਸਵਾ ਲਿਓ।
ਸਵਾਹ ਕਰਨੀ ਪਾਰਟੀ। ਬਾਲਟੀ ਡੀਕਣ ਦੇ ਆ, ਚੁੱਪ।
ਪਾਲਟੀ one
ਬ-
ਉਹ ਚਾਚੀ ਪਾਰਟੀ ਨਹੀਂ ਕਹਿੰਦਾ ਯਾਰ। ਉਹ ਚਾਚੀ ਪਾਰਟੀ ਲੱਭਣ ਦੇ ਆ ਤੁਸੀਂ? ਉਹ ਜਾਓ ਬੈਠੇ ਰਹੋ ਆਰਾਮ ਨਾਲ, ਗੱਲਬਾਤ ਤੇ ਆਪਣੇ ਘਰ ਹੀ ਤੇ ਵਿਆਹ ਤੇ ਉੱਥੇ ਪੇਕੇ ਹੀ, ਉੱਥੇ ਤੇ ਆ ਜਾਂਦੇ।
ਆਹੋ, ਨਹੀਂ ਬੜਾ ਕੁਝ ਵੇਖਣਾ ਪੈਂਦਾ ਘਰ ਦੇ ਵਿੱਚ।
ਆ ਅਸੀਂ ਚਲੋ ਫੇਰ ਦੋਵੇਂ ਜੀ ਚਲ ਗਏ, ਘੜੀ ਦੀ ਘੜੀ ਗਏ ਤੇ ਕੱਖ ਵੀ ਨਹੀਂ ਉੱਥੇ, ਬਸ ਇਦਾਂ ਹੀ ਤੁਰੀਆਂ ਫਿਰਨ।
ਅੱਛਾ।
two one
ਕੁਛ ਵੀ ਨਹੀਂ ਚਾਚੀ ਉੱਥੇ। ਹਾਏ ਹਾਸਾ ਆਇਆ।
two one
ਚਾਚੀ ਆਪ ਹੀ ਮਾਵਾਂ ਧੀਆਂ ਪ੍ਰਧਾਨ ਹੀ ਗੜੀ, ਬਸ ਉੱਥੇ ਦੌੜੀਆਂ ਫਿਰਨ ਤੇ ਹਾਏ ਰੱਬਾ ਕੀ।
ਅੱਛਾ।
one.
ਚਾਚੀ ਉੱਥੇ ਦੋਵੇਂ ਜਣੀਆਂ ਮਾਵਾਂ ਧੀਆਂ ਪ੍ਰਧਾਨ ਹੀ ਤੇ ਕੋਈ ਉੱਥੇ ਰਿਸ਼ਤੇਦਾਰ ਨਹੀਂ, ਕੋਹ ਕੋਹ ਨਹੀਂ।
ਅੱਛਾ।
ਅਸੀਂ ਆਪਣੇ ਭਰਾ ਦਾ ਵਿਆਹ ਨਾ ਹੀ ਵਧੀਆ ਵਧੀਆ ਕਰਨਾ ਵਾ। ਲੜਾਈ ਤੇ ਆਪ ਪਾਉਂਦੀ ਆ, ਮੈਂ ਤੇ ਕੁਛ।
ਹੈਂ, ਭਰਾ ਦਾ ਵਿਆਹ ਕੀਤਾ ਹੋਵੇ ਤਾਂ ਸੁੱਖ ਨਾਲ ਭਾਜੀ ਪਾਉਂਦੇ ਆ।
ਭਰਾ ਦਾ ਵਿਆਹ ਕੀਤਾ। ਤੇ ਇੱਕੋ ਦਿਨ ਹੀ ਹੋਇਆ ਹਜੇ ਆਈ ਨੂੰ।
ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਹੁੰਦੀ, ਏਦਾਂ ਕਰਦੇ ਤੇ ਉਦਾਂ ਕਰਦੇ। ਨਾਲੇ ਮੈਂ ਕਹਿਣਾ ਨਹੀਂ ਭਾਜੀ ਵੱਲੋਂ ਇਹ ਕਿੱਦਾਂ ਕਹੀ ਜਾਂਦੀ ਸੀ ਵੀ ਮੈਂ ਇਹਦੇ ਵਿਆਹ ਤੇ ਇਦਾਂ ਕਰਕੇ ਆਉਣਾ ਵਾ, ਮੈਂ ਉਹ ਲੈ ਕੇ ਆਉਣਾ, ਤੇ ਜਦੋਂ ਮਿਲਿਆ ਕੁਛ ਨਹੀਂ ਤੇ ਮੈਂ ਤਾਂ ਫਿਰ ਗੱਲਾਂ ਸੁਣਾਉਣੀਆਂ ਹੀ ਆ।